ਇੱਕ ਦਿਨ ਦਾ ਪੂਰਾ ਕੰਮ ਬਸ 15-20 ਮਿੰਟਾਂ ਦੇ ਵਿੱਚ ਹੋ ਜਾਂਦਾ। ਤੇ ਸੱਤ-ਅੱਠ ਟਰਾਲੀਆਂ ਤੂੜੀ ਦੀਆਂ ਘਰੇ ਪਾਉਣ ਵਾਲੀਆਂ ਸੀ ਤੇ ਪਵਨ ਹੀ ਲੱਗੀ ਹੋਈ ਤੂੜੀ ਪਾਉਣ। ਤੇ ਆਹ ਸਿਸਟਮ ਜਦੋਂ ਦਾ ਅਸੀਂ ਬਣਾਇਆ, ਮੈਂ ਕਹਿੰਦਾ ਪੂਰੀਆਂ ਮੌਜਾਂ ਲੱਗੀਆਂ। ਕਿਵੇਂ ਚੱਲ ਰਿਹਾ ਕੰਮ?
ਹਾਂਜੀ, ਬਹੁਤ ਵਧੀਆ। ਪੂਰੇ 3 ਸਾਲ ਹੋ ਗਏ ਆ ਤੇ ਆਪਾਂ ਨੂੰ ਤਾਂ ਪੂਰੀਆਂ ਮੌਜਾਂ ਲੱਗੀਆਂ ਹੋਈਆਂ। ਅੱਗੇ ਹੁੰਦਾ ਸੀ ਕਿ ਸਾਰੇ ਵਿਹੜੇ ਦੇ ਵਿੱਚ ਖਿਲਾਰਾ ਪੈ ਜਾਂਦਾ ਸੀ ਤੇ ਤੂੜੀ ਉੱਡਦੀ ਸੀਗੀ, ਤੇ ਹੁਣ ਤਾਂ ਜਿਹੜਾ ਕੀ ਆ ਵਧੀਆ, ਜਿਹੜਾ ਕਿ ਆਪਾਂ ਜਿਹੜਾ ਕੋਠੇ ਦੇ ਵਿੱਚ ਹੀ ਆਪਾਂ ਸਾਰਾ ਸਿਸਟਮ ਜਿਹਾ ਸੈੱਟ ਕਰ ਲੈਂਦੇ ਆ ਤੇ ਨਾ ਬਾਹਰ ਖਿਲਾਰਾ ਪੈਂਦਾ।
ਦੋਸਤੋ, ਟਰਾਲੀ ਆਉਂਦੀ ਹੈ ਤੇ ਟਰਾਲੀ ਆਉਣ ਤੋਂ ਪਹਿਲਾਂ ਪਹਿਲਾਂ ਮਤਲਬ ਕਿ ਇਹ ਅੰਦਰ ਜਾ ਵੜਦੀ ਆ। ਲੇਬਰ ਨਾਲੋਂ ਵੀ ਬਹੁਤ ਜਲਦੀ ਫਾਸਟ ਕੰਮ ਹੁੰਦਾ ਇਹ ਪੱਖੇ ਵਾਲਾ। ਤੇ ਤੁਸੀਂ ਪੱਖਾ ਯੂਜ਼ ਕਰਦੇ ਹੋ ਕਿ ਨਹੀਂ ਕਰਦੇ?
ਬਾਕੀ ਤੁਸੀਂ ਆਪਦੇ ਜ਼ਰੂਰ ਪੁਆਇੰਟ ਦੱਸਿਓ ਹਨਾ ਵੀ ਕਿਵੇਂ ਇਹ ਸਿਸਟਮ ਸਹੀ ਕਿ ਨਹੀਂ।
ਪਵਨ ਦੀ ਲੱਤ ਵੀ ਫਸ ਚੱਲੀ ਸੀ ਤੇ ਇਹਨੇ ਬਚਾ ਲਈ।
ਇੱਕ ਵਾਰੀ ਦੁਪੱਟਾ ਵੀ ਆ ਚੱਲਿਆ ਸੀ। ਹਾਂ। ਤੇ ਐਂ ਲੱਗਦਾ ਸੀ ਬਸ, ਪਰ ਕਿਉਂਕਿ ਇਹਦੇ 'ਚ ਨਾ ਕਿੰਨਾ ਜ਼ਿਆਦਾ ਪ੍ਰੈਸ਼ਰ ਹੁੰਦਾ ਵੀ ਮਾੜੀ ਜਿਹੀ ਤੂੜੀ ਵੀ ਇਹਦੇ ਅੱਗੇ ਆਉਂਦੀ ਆ, ਉਦੋਂ ਹੀ ਉਦੋਂ ਨੂੰ ਖਿੱਚ ਕੇ ਲੈ ਜਾਂਦਾ।
ਸਹੀ ਆ।
ਤੇ ਪੂਰਾ ਸਿਸਟਮ ਵਧੀਆ ਹੈਗਾ।
ਦੋ ਦੋ ਤਿੰਨ ਤਿੰਨ ਟਰਾਲੀਆਂ ਇਕੱਠੀਆਂ ਅਸੀਂ ਕਰਦੇ ਹਾਂ, ਕਿਉਂਕਿ ਇੱਕ ਟਰਾਲੀ ਨੂੰ ਜੇ ਅੰਦਰ ਕਰਨ ਲੱਗ ਜਾਈਏ ਤਾਂ 5 ਮਿੰਟਾਂ 'ਚ ਹੀ ਹੋ ਜਾਂਦੀ ਆ। ਹਾਂਜੀ। ਤੇ ਦੋ ਦੋ ਤਿੰਨ ਤਿੰਨ ਟਰਾਲੀਆਂ ਇਕੱਠੀਆਂ ਸਟਾ ਲੈਂਦੇ ਹਾਂ ਤੇ ਫਿਰ ਇਕੱਠੀਆਂ 5-7 ਮਿੰਟਾਂ ਦੇ ਵਿੱਚ ਅੰਦਰ ਹੋ ਜਾਂਦੀਆਂ।
ਹਾਂਜੀ, ਤੇ ਕਣਕਾਂ ਦਾ ਤਾਂ ਆਪਾਂ ਛੇਤੀ ਸਾਂਭ ਲਿਆ ਸੀ ਕੰਮ ਤੇ ਤੂੜੀ ਨੂੰ ਥੋੜ੍ਹਾ ਜਿਹਾ ਹੋ ਗਿਆ ਲੇਟ। ਵੈਸੇ ਤਾਂ ਸਹੀ ਬਣੀ ਜਾਂਦੀਆਂ ਤੂੜੀਆਂ ਤੇ ਪਰ ਜਿਹੜਾ ਕਿ ਆਪਾਂ ਬਾਕੀ ਦਾ ਸਾਰਾ ਵਾਹਣ ਜਿਹੜਾ ਵੈਸੇ ਹੀ ਆਪਾਂ ਚੁਕਾਤਾ ਸੀ ਵੀ ਜਿਹੜੇ ਕੋਈ ਮਰਜ਼ੀ ਬਣਾ ਲੈਣ ਤੂੜੀ, ਤੇ ਬਸ ਆਪਾਂ ਨੂੰ ਤਾਂ ਪੰਜ ਸੱਤ ਟਰਾਲੀਆਂ ਚਾਹੀਦੀਆਂ ਸੀ ਤੂੜੀ ਜਿਹੜੀ ਪਿਛਲੇ ਸਾਲ ਵਾਲੀ ਪਈ ਸੀ।
ਤੂੜੀ ਅੰਦਰ ਜਾਂਦੀ ਆ। ਇਹ ਤਾਂ ਰੁੱਗ ਪਾਉਣ ਵਾਲਾ ਹੋਣਾ ਚਾਹੀਦਾ ਤੇ ਖਿੱਚਣ ਦੇ ਵਿੱਚ ਤਾਂ ਕੋਈ ਟਾਈਮ ਨਹੀਂ ਲੱਗਦਾ।
ਹਾਂਜੀ, ਤੇ ਥੋੜ੍ਹੀ ਜਿਹੀ ਉਡਾ ਉਡਾ ਕੇ ਮੈਂ ਤਾਂ ਜੇ ਪਾ ਰਹੀ ਸੀ, ਮੈਂ ਕਿਹਾ ਚਲੋ ਜਿਹੜੀ ਡਸਟ ਜਿਹੀ ਆ ਨਾ ਉਹ ਨਿਕਲੀ ਜਾਊਗੀ। ਤੇ ਪਰ ਵਧੀਆ ਮਤਲਬ ਕਿ ਸਿਸਟਮ ਬਹੁਤ ਹੀ ਜਲਦੀ ਜਲਦੀ ਇਹ ਤਾਂ
ਸਾਡੇ ਇਸ ਕੋਠੇ ਦੇ ਵਿੱਚ ਦੋਸਤੋ 50 ਟਰਾਲੀਆਂ ਪੈ ਜਾਂਦੀਆਂ। ਹਾਂਜੀ। ਤੇ 20-25 ਟਰਾਲੀਆਂ ਪਿਛਲੇ ਸਾਲ ਦੀਆਂ ਸੀ ਤੇ ਐਤਕੀ ਅਸੀਂ ਥੋੜ੍ਹੀ ਬਣਾਈ ਆ, 10-12 ਟਰਾਲੀਆਂ ਪਾਉਣੀਆਂ ਸੀਗੀਆਂ।
ਹਾਂਜੀ, ਕਿਉਂਕਿ ਤੂੜੀ ਜਿਹੜੀ ਕਿ ਪਤਾ ਹੀ ਹੈ ਤੁਹਾਨੂੰ, ਜਿਹੜੀ ਮਹਿੰਗੀ ਤਾਂ ਹੋਈ ਨਹੀਂ, ਫਿਰ ਅਸੀਂ ਆਖਿਆ ਵੀ ਐਵੇਂ ਕਾਹਦੇ ਵਾਸਤੇ ਹੈ ਨਾ ਬਣਾਈ ਜਾਣੀ ਆ, ਉਨੀ ਕੁ ਬਣਾ ਕੇ ਰੱਖ ਲੈਂਦੇ ਹਾਂ ਜਿੰਨਾ ਕੁ ਚਲੋ ਆਪਣੇ ਪਸ਼ੂ ਹੈਗੇ ਆ ਤੇ ਆਪਣਾ ਹਿਸਾਬ ਜਿਹੜਾ ਸਾਰਾ ਵਧੀਆ ਸਰਕਲ ਵਧੀਆ ਰਵੇ।
ਤੇ ਬੂਮ ਵਾਲਾ ਟਰੈਕਟਰ ਆਪਾਂ ਲਾਇਆ ਸੀਗਾ ਕਿਉਂਕਿ ਇਹਦੇ ਚੱਕਰ ਜ਼ਿਆਦੇ ਆ। ਹਾਂਜੀ। ਡਬਲ PTO ਕੀਤੀ ਹੋਈ ਹੈ ਜੌਨ ਡੀਅਰ ਦੀ, ਤੇ ਇਹਦੇ ਕਰਕੇ ਸਪੀਡ ਨਾਲ ਜ਼ਿਆਦਾ ਖਿੱਚਦਾ ਤੂੜੀ। 540 ਚੱਕਰਾਂ 'ਤੇ ਥੋੜ੍ਹਾ ਜਿਹਾ ਟਰੈਕਟਰ ਘੱਟ ਚੱਲਦਾ। ਤੇ
ਲਓ ਜੀ, ਪੂਰੀਆਂ ਮੌਜਾਂ ਲੱਗੀਆਂ ਹੋਈਆਂ। ਕਿਤੇ ਸਾਰਾ ਦਿਨ ਲੱਗ ਜਾਂਦਾ ਸੀ, 2 ਦਿਨ ਵੀ ਲੱਗ ਜਾਂਦੇ ਜੇ ਆਪਾਂ ਬਹੁਤ ਜ਼ਿਆਦਾ ਤੂੜੀ ਬਣਾਉਣੀ ਹੋਵੇ। ਤੇ ਹੁਣ 3 ਸਾਲ ਹੋ ਗਏ ਆ ਤੇ ਜਮਾਂ ਟੈਨਸ਼ਨ ਜਿਹੀ ਫਰੀ ਹੁੰਦੇ ਆ। ਤੇ ਲੇਬਰ ਵੀ ਕਿਹੜਾ ਮਸਾਂ ਕਿਤੇ ਜਾ ਕੇ
ਦੋਸਤੋ ਪੱਖੇ ਦਾ ਇਹ ਵੀ ਫਾਇਦਾ ਵੀ ਤੁਸੀਂ ਛੋਟੇ ਜਿਹੇ ਮੋਰੇ ਥਾਣੀ ਵੀ ਤੂੜੀ ਅੰਦਰ ਪਾ ਸਕਦੇ ਹੋ। ਤੇ ਜਿਹੜਾ ਅੱਜ ਕੱਲ੍ਹ ਟਰੈਕਟਰ ਦੇ ਅੱਗੇ ਲੋਡਿੰਗ ਵਾਲਾ, ਉਹਦੇ ਵਾਸਤੇ ਖੁੱਲ੍ਹਾ ਕਮਰਾ ਚਾਹੀਦਾ। ਹਾਂਜੀ। ਤੇ ਸਾਡੇ ਇੱਧਰ ਕਮਰੇ ਨੂੰ ਰਸਤਾ ਹੈ ਨਹੀਂ ਗਾ, ਤਾਂ ਕਰਕੇ ਅਸੀਂ ਮੋਰਾ ਮਾਰਿਆ ਹੋਇਆ ਛੋਟਾ ਜਿਹਾ। ਤੇ ਪਰਲੇ ਪਾਸੇ ਜਾਲ ਲੱਗੇ ਹੋਏ ਆ ਕਮਰੇ ਦੇ, ਉੱਧਰ ਦੀ ਤੂੜੀ ਵਾਲੀ ਜਿਹੜਾ ਹਵਾ ਉਹ ਨਿਕਲ ਜਾਂਦੀ ਆ। ਤੇ ਤੂੜੀ ਜਮਾਂ ਛਾਣ ਕੇ ਪਾਉਂਦਾ ਦੋਸਤੋ ਇਹ। ਹਾਂਜੀ। ਇਹਦੀ ਤੂੜੀ 'ਚ।